ਲਓ ਵੀ ਪੰਜਾਬੀਓ, ਇਹ ਵੀਡੀਓ ਹੈਗੀ ਆ ਕਿਸਾਨ ਭਰਾਵਾਂ ਲਈ ਤੇ ਜਿਹੜੇ ਮੇਰੇ ਵੀਰ ਗਊਆਂ ਦਾ ਫਾਰਮ ਪਾਇਆ ਵਾ ਉਹਨਾਂ ਲਈ। ਇਹ ਵੀਡੀਓ ਹੈਗੀ ਆ ਬਾਈ, ਪਿੰਡ ਹੈਗਾ ਬੁਰਜ ਗਿੱਲ, ਜ਼ਿਲ੍ਹਾ ਬਠਿੰਡਾ। ਉੱਪਰ ਦਿੱਤੇ ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਆ। ਬਾਈਆਂ ਕੋਲੇ ਮੱਕੀ ਵਿਕਾਊ ਆ। ਮੱਕੀ ਹੈਗੀ ਬਾਈ 5 ਕਿੱਲੇ, 5 ਕਿੱਲੇ ਮੱਕੀ ਆ ਤੇ ਮੱਕੀ 60 ਦਿਨਾਂ ਦੀ ਹੋ ਚੁੱਕੀ ਆ। ਬਸ 10-15 ਦਿਨਾਂ ਦੇ ਵਿੱਚ ਜਿਹੜੀ ਮੱਕੀ ਬਾਈ ਵੱਢਣ ਵਾਲੀ ਆ। ਤੇ ਤੁਸੀਂ ਮੱਕੀ ਨੂੰ ਕੋਈ ਵੀ ਬਿਮਾਰੀ ਨਹੀਂ, ਕੱਦ ਤੁਸੀਂ ਵੇਖ ਸਕਦੇ ਆ, ਘੱਟੋ ਘੱਟ 14-14 ਫੁੱਟ ਮੱਕੀ ਦਾ ਜਿਹੜਾ ਕੱਦ ਆ ਬਾਈ, ਆਹ ਤੁਸੀਂ ਵੇਖ ਸਕਦੇ ਆ। 5 ਕਿੱਲੇ ਮੱਕੀ ਦੇ ਆ ਤੇ ਬਾਕੀ ਗੱਲਬਾਤ ਕਰਦੇ ਆ ਮੱਕੀ ਦੀ। ਮੱਕੀ ਨੂੰ ਬਾਈ ਇੱਕ ਇੱਕ ਟਾਂਡੇ ਨੂੰ ਦੇਖ ਲਓ ਤੁਸੀਂ, ਤਿੰਨ ਤਿੰਨ ਛੱਲੀਆਂ ਲੱਗੀਆਂ ਹੋਈਆਂ, ਤੁਸੀਂ ਵੇਖ ਸਕਦੇ ਆ। ਵਿੱਚ ਵਿੱਚ ਤਾਂ ਟਾਂਡੇ ਨੂੰ ਬਈ ਚਾਰ ਚਾਰ ਛੱਲੀਆਂ ਵੀ ਲੱਗੀਆਂ ਹੋਈਆਂ। ਤੇ ਬਾਕੀ ਜੇ ਕੋਈ ਮੇਰਾ ਵੀਰ ਅਚਾਰ ਵਾਲਾ ਲੈਣਾ ਚਾਹੁੰਦਾ ਗਾ ਜਾਂ ਕੋਈ ਮੇਰਾ ਵੀਰ ਕਿਸੇ ਨੇ ਹਰੀ ਵੱਢ ਕੇ ਕਿਤੇ ਹੋਰ ਵੇਚ ਕੇ ਆਉਣੀ ਆ, ਟਾਲ ਟੂਲ ਤੇ ਵੇਚ ਕੇ ਆਉਣੀ ਆ, ਉਹ ਵੀ ਗੱਲਬਾਤ ਕਰ ਸਕਦਾ ਗਾ। ਘੱਟੋ ਘੱਟ 5 ਕਿੱਲੇ ਮੱਕੀ ਦੇ ਆ। ਜੇ ਕੋਈ ਮੇਰਾ ਵੀਰ 1 ਕਿੱਲਾ ਲੈਣਾ ਚਾਹੁੰਦਾ ਜਾਂ 2 ਕਿੱਲੇ ਲੈਣਾ ਚਾਹੁੰਦਾ ਜਾਂ 3 ਕਿੱਲੇ, ਜਿੰਨੇ ਵੀ ਕਿੱਲੇ ਲੈਣਾ ਚਾਹੁੰਦਾ ਗਾ, ਗੱਲਬਾਤ ਕਰਕੇ ਉੱਪਰ ਤੇ ਨੰਬਰ ਤੇ। ਬਹੁਤ ਹੀ ਵਾਜਬ ਰੇਟ ਦੇ ਉੱਤੇ ਜਿਹੜੀ ਮੱਕੀ ਬਾਈ ਵਿਕਾਊ ਆ। ਬਾਈਆਂ ਕੋਲੇ ਮੱਕੀ ਵਧ ਗਈ ਸੀਗੀ, ਤਾਂ ਕਰਕੇ ਬਾਈਆਂ ਨੇ ਵਿਕਾਊ ਕਰਤੀ ਆ। ਤੁਸੀਂ ਵੇਖ ਸਕਦੇ ਹੋ, ਵਿੱਚ ਤਾਂ ਛੱਲੀਆਂ ਬਾਈ ਪੱਕੀਆਂ ਪਈਆਂ ਗਈਆਂ। ਗੱਲਬਾਤ ਕਰਕੇ ਤੁਸੀਂ ਮੱਕੀ ਲੈ ਸਕਦੇ ਆ। ਪਿੰਡ ਹੈਗਾ ਬੁਰਜ ਗਿੱਲ, ਜ਼ਿਲ੍ਹਾ ਹੈਗਾ ਬਠਿੰਡਾ ਤੇ ਉੱਪਰ ਤੇ ਨੰਬਰ ਤੇ ਗੱਲਬਾਤ ਕਰਕੇ ਤੇ ਮੱਕੀ ਲੈ ਸਕਦੇ ਆ। ਤੇ ਬਹੁਤ ਵਧੀਆ ਹਾਲਤ ਦੇ ਵਿੱਚ 5 ਕਿੱਲੇ ਮੱਕੀ ਦੇ ਬਾਈਆਂ ਕੋਲੇ ਵਿਕਾਊ ਆ। 14-14 ਫੁੱਟ ਕੱਦ ਆ ਬਈ ਮੱਕੀ ਦਾ ਤੇ ਛੱਲੀਆਂ ਛੁੱਲੀਆਂ ਤਿੰਨ ਤਿੰਨ ਚਾਰ ਚਾਰ ਟਾਂਡੇ ਨੂੰ ਮੱਕੀ ਦੀਆਂ ਛੱਲੀਆਂ ਲੱਗੀਆਂ ਵਾ। ਕਿੱਲਾ ਲੈਣਾ, 2 ਕਿੱਲੇ ਲੈਣਾ, 3 ਕਿੱਲੇ, 5 ਕਿੱਲੇ, ਜਿੰਨੇ ਵੀ ਲੈਣੇ ਆ, ਗੱਲਬਾਤ ਕਰਕੇ ਤੁਸੀਂ ਬਹੁਤ ਹੀ ਵਾਜਬ ਰੇਟ ਤੇ ਮੱਕੀ ਲੈ ਸਕਦੇ ਹੋ ਜੀ।